ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਇੱਕ ਵਾਰ ਫਿਰ ਤੋਂ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਅੱਜ ਆਪਾਂ ਆਏ ਹਾਂ ਜੀ ਫਤਿਹਗੜ੍ਹ ਸਾਹਿਬ। ਤੁਸੀਂ ਪਿੱਛੇ ਦੇਖ ਸਕਦੇ ਹੋ, ਆਪਾਂ ਆਏ ਹਾਂ ਗੁਰਦੁਆਰਾ ਸਾਹਿਬ ਫਤਿਹਗੜ੍ਹ ਸਾਹਿਬ। ਤੇ ਚਲੋ ਫਿਰ ਤੁਹਾਨੂੰ ਵੀ ਦਰਸ਼ਨ ਕਰਵਾਈਏ ਗੁਰਦੁਆਰਾ ਸਾਹਿਬ ਦੇ, ਤੇ ਚਲੀਏ ਅੰਦਰ ਟੇਕੀਏ ਮੱਥਾ। ਤੇ ਆਪਾਂ ਬਾਕੀ ਦੇ ਜਿਹੜੇ ਮੇਨ ਗੁਰਦੁਆਰਾ ਸਾਹਿਬ ਦੇ ਨਾਲ ਲੱਗਦੇ ਬਾਕੀ ਗੁਰਦੁਆਰਾ ਸਾਹਿਬ ਨੇ, ਉੱਥੇ ਵੀ ਚੱਲਾਂਗੇ ਤੇ ਮੱਥਾ ਟੇਕਾਂਗੇ। ਸੋ ਟਾਈਮ ਤਕਰੀਬਨ ਸਾਢੇ ਗਿਆਰਾਂ ਦਾ ਹੋ ਗਿਆ ਤੇ ਆਪਾਂ ਪਹੁੰਚ ਗਏ ਹਾਂ। ਚਲੋ ਫਿਰ ਟੇਕੀਏ ਮੱਥਾ ਤੇ ਤੁਹਾਨੂੰ ਵੀ ਦਰਸ਼ਨ ਕਰਵਾਈਏ। ਲਓ ਜੀ, ਆ ਗਏ ਆਪਾਂ। ਅੱਜ ਕੁਛ ਸੰਡੇ ਕਰਕੇ ਵੀ ਭੀੜ ਜ਼ਿਆਦਾ ਹੈ, ਵੈਸੇ ਤਾਂ ਉਰੇ ਆਲਮੋਸਟ ਇੰਨੀ ਰਹਿੰਦੀ ਹੀ ਆ। ਲਓ ਜੀ, ਪਹਿਲਾਂ ਪੀਏ ਆਪਾਂ ਪਾਣੀ ਕਿਉਂਕਿ ਗਰਮੀ ਬਹੁਤ ਹੈ। ਜੋਬਨ ਲੈ ਲੈ। ਲਓ ਜੀ, ਇੱਧਰ ਹੈਗਾ ਜੋੜੇ ਘਰ ਤੇ ਆਪਾਂ ਜੁੱਤੀਆਂ ਆਪਣੀਆਂ ਇੱਧਰ ਜਮ੍ਹਾਂ ਕਰਵਾ ਦਈਏ। ਚਲੋ ਵੀ ਚਲੋ। ਇੱਧਰ ਹੈਗਾ ਜੀ ਜੋੜੇ ਘਰ। ਇਹ ਮੇਨ ਐਂਟਰੀ ਹੈ, ਵੈਸੇ ਆਪਾਂ ਪਰਲੀ ਸਾਈਡ ਦੀ ਆਏ ਆ। ਲਓ ਜੀ, ਆਪਾਂ ਚੱਲੀਏ ਮੱਥਾ ਟੇਕਣ। ਨਾਮ ਧਿਆਇਆ ਗਏ ਮੁਸ਼ਕਤ ਘਾਲ। ਕਿਤੇ।
ਲਓ ਜੀ, ਅੰਦਰ ਮੱਥਾ ਟੇਕ ਕੇ ਆਪਾਂ ਆ ਗਏ ਆ ਬਾਹਰ ਤੇ ਹੁਣ ਆਪਾਂ ਚੱਲਦੇ ਹਾਂ ਉੱਧਰ ਠੰਡੇ ਬੁਰਜ ਵੱਲ। ਲਓ ਜੀ, ਮੱਥਾ ਟੇਕ ਲਿਆ ਆਪਾਂ ਨੇ, ਬਹੁਤ ਵਧੀਆ ਦਰਸ਼ਨ ਹੋ ਗਏ ਤੇ ਤੁਸੀਂ ਵੀ ਕਰ ਲਏ ਹੋਣਗੇ। ਤੇ ਹੁਣ ਆਪਾਂ ਉਰੋਂ ਚੱਲਦੇ ਆਂ ਅਗਲੇ ਗੁਰਦੁਆਰਾ ਸਾਹਿਬ ਵੱਲ ਨੂੰ। ਲਓ ਜੀ, ਇਹ ਹੈਗਾ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੇ ਸਿੱਖ ਕੌਮ ਦੇ ਮਹਾਨ ਜਰਨੈਲ ਸੰਤ ਬਾਬਾ ਬੰਦਾ ਸਿੰਘ ਜੀ ਦੀ ਅਗਵਾਈ ਵਿੱਚ ਸਿੱਧਵਾਂ ਦੀ ਨਗਰੀ ਸਰਹੰਦ ਨੂੰ ਫਤਿਹ ਕਰਕੇ ਅਤੇ ਜ਼ਾਲਮ ਸੂਬੇ ਵਜੀਦ ਖਾਨ ਨੂੰ ਚੱਪੜ ਚਿੜੀ ਦੇ ਮੈਦਾਨ ਵਿੱਚ ਸੋਧਣ ਉਪਰੰਤ ਖਾਲਸਾ ਪੰਥ ਪਾਤਸ਼ਾਹੀ ਸ਼ਾਨ ਨਾਲ ਇੱਕ ਜੇਠ ਸੰਮਤ ਸਤਾਰਾਂ ਸੌ ਸਤਾਹਠ ਨੂੰ ਸਰਹੰਦ ਤੇ ਕਬਜ਼ ਹੋਇਆ ਅਤੇ ਖਾਲਸਾ ਰਾਜ ਸਥਾਪਿਤ ਕੀਤਾ। ਸਰਹੰਦ ਫਤਿਹ ਦੌਰਾਨ ਹੋਈ ਜੰਗ ਵਿੱਚ ਸ਼ਹੀਦ ਹੋਏ ਛੇ ਹਜ਼ਾਰ ਸਿੰਘਾਂ ਦਾ ਸੰਸਕਾਰ ਸਮੂਹਿਕ ਰੂਪ ਵਿੱਚ ਇਸ ਸਥਾਨ ਤੇ ਕੀਤਾ ਗਿਆ। ਲਓ ਜੀ, ਇਸ ਸਥਾਨ ਦੇ ਉੱਪਰ ਮਤਲਬ ਛੇ ਹਜ਼ਾਰ ਸਿੰਘ ਸੀ ਜੋ ਸ਼ਹੀਦ ਹੋ ਗਏ ਸੀ ਜਦੋਂ ਸਰਹੰਦ ਤੇ ਕਬਜ਼ਾ ਕੀਤਾ ਸੀਗਾ ਤੇ ਉਸ ਦੌਰਾਨ ਜੋ ਵੀ ਜੰਗ ਹੋਈ ਸੀ ਉਹਨਾਂ ਦਾ ਸੰਸਕਾਰ ਕੀਤਾ ਗਿਆ ਸੀ। ਲਓ ਜੀ, ਇੱਧਰ ਹੈਗਾ ਠੰਡਾ ਬੁਰਜ, ਜਿੱਥੇ ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦਿਆਂ ਨੂੰ ਕੈਦ ਕਰਕੇ ਰੱਖਿਆ ਗਿਆ ਸੀ ਠੰਡੀਆਂ ਸ਼ੀਤ ਲਹਿਰਾਂ ਦੇ ਵਿੱਚ ਦਸੰਬਰ ਦੇ ਮਹੀਨੇ ਦੇ ਵਿੱਚ। ਵਾਹਿਗੁਰੂ।
ਇੱਧਰ ਹੈ ਜੀ ਠੰਡਾ ਬੁਰਜ। ਇਸ ਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰੀ ਜੀ ਨੂੰ ਜਾਬਰ ਹਕੂਮਤ ਨੇ ਦਸ ਪੋਹ ਸੰਮਤ ਸਤਾਰਾਂ ਸੌ ਇਕਾਹਠ, ਸਤਾਰਾਂ ਸੌ ਚਾਰ ਈਸਵੀ ਤੋਂ ਤਿੰਨ ਦਿਨ ਕੜਕਦੀ ਠੰਡ ਵਿੱਚ ਭੁੱਖੇ ਭਾਣਿਆਂ ਨੂੰ ਕੈਦ ਰੱਖਿਆ। ਸਿੱਖੀ ਤੋਂ ਡੁਲਾਉਣ ਲਈ ਅਤੇ ਈਨ ਮਨਾਉਣ ਲਈ ਤਰ੍ਹਾਂ ਤਰ੍ਹਾਂ ਦੇ ਤਸੀਹੇ ਦਿੱਤੇ। ਇਸ ਸਥਾਨ ਤੋਂ ਜ਼ਾਲਮ ਸਿਪਾਹੀ ਸਾਹਿਬਜ਼ਾਦਿਆਂ ਨੂੰ ਸੂਬੇ ਦੀ ਕਚਹਿਰੀ ਵਿੱਚ ਲਿਜਾਂਦੇ ਰਹੇ। ਅੰਤ ਤੇਰਾਂ ਪੋਹ ਨੂੰ ਇੱਥੋਂ ਹੀ ਸਾਹਿਬਜ਼ਾਦਿਆਂ ਨੂੰ ਮਾਤਾ ਅਤੇ ਮਾਤਾ ਜੀ ਤੋਂ ਵੱਖ ਕਰਕੇ ਸ਼ਹੀਦ ਕੀਤਾ ਗਿਆ। ਇਸੇ ਹੀ ਸਥਾਨ ਤੇ ਬਿਰਧ ਮਾਤਾ ਗੁਜਰੀ ਜੀ ਹਕੂਮਤ ਦੇ ਜ਼ੁਲਮੋ ਸਿਤਮਾਂ ਨੂੰ ਆਪਣੇ ਤਨ ਤੇ ਸਬਰ ਨਾਲ ਸਹਾਰਦੇ ਹੋਏ ਸ਼ਹੀਦ ਹੋ ਗਏ। ਇਸੇ ਹੀ ਸਥਾਨ ਤੇ ਗੁਰੂ ਘਰ ਨਾਲ ਪੁਸ਼ਤੈਨੀ ਪ੍ਰੀਤ ਨਿਭਾਉਂਦਿਆਂ ਭਾਈ ਮੋਤੀ ਰਾਮ ਜੀ ਮਹਿਰਾ ਨੇ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਉਣ ਦੀ ਸੇਵਾ ਕੀਤੀ। ਧੰਨ ਧੰਨ ਜਗਤ ਮਾਤਾ ਗੁਜਰੀ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਹੈ ਉਧਰ ਵਾਲੀਆਂ ਨੇ।
ਨਹੀਂ ਆ ਮਰੀ ਹੋਈ ਆ?
ਇੱਧਰ ਆ ਜਾਣੀ ਉਹਨੇ।
ਨਹੀਂ, ਪਤਾ ਪੱਕਾ ਹੈ।
ਜੋ ਬੰਦੇ ਆਨਾ, ਚਲੋ ਮੂੰਹ ਧੋ ਲੋ।
ਬਰਾਤ ਜਾਂਦੀ ਆ ਗੁਰੂ ਕੇ ਲਾਹੌਰ, ਇੱਕ ਦਿਨ ਰਹਿ ਕੇ ਆਉਂਦੀ ਆ।
ਅੱਛਾ।
ਉਹ ਜਿਵੇਂ ਆਪਣੀ ਸਭਾ ਲੱਗਦੀ ਆ।
ਹਾਂ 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 ਹਾਂ। ਲਓ ਜੀ, ਲੰਗਰ ਹਾਲ ਦੇ ਵਿੱਚ ਚੱਲੇ ਆਪਾਂ ਪ੍ਰਸ਼ਾਦਾ ਛਕਣ ਦੇ ਲਈ। ਹਾਲ ਮਿਲ ਗਏ ਜੀ ਆਪਾਂ ਨੂੰ ਅੰਦਰ, ਲੰਗਰ ਹਾਲ ਹਜੇ ਫੁੱਲ ਆ, ਇਸ ਲਈ ਆਪਾਂ ਵੇਟ ਕਰ ਰਹੇ ਹਾਂ ਉਰੇ ਖੜ ਕੇ। ਢੋਲ ਵਜਾ ਲਓ ਜਾਨੂੰ ਹੈ। ਲਓ ਜੀ, ਆਪਾਂ ਲੰਗਰ ਹਾਲ ਦੇ ਵਿੱਚ ਪ੍ਰਸ਼ਾਦਾ ਪਾਣੀ ਛਕ ਲਿਆ ਤੇ ਬਾਹਰ ਆ ਗਏ। ਗਰਮੀ ਬਹੁਤ ਚੱਲੀ ਫੇਰ ਬਹੁਤ ਜ਼ਿਆਦਾ, ਕਦੇ ਮੌਸਮ ਕਿੱਦਾਂ ਦਾ ਹੋ ਜਾਂਦਾ, ਕਦੇ ਕਿੱਦਾਂ ਦਾ। ਹੁਣ ਚੱਲੀਏ ਆਪਾਂ ਅਗਲੇ ਗੁਰਦੁਆਰਾ ਸਾਹਿਬ ਵੱਲ ਨੂੰ। ਲਓ ਜੀ, ਮੇਨ ਗੁਰਦੁਆਰਾ ਸਾਹਿਬ ਤੋਂ ਫਾਟਕ ਲੰਘ ਕੇ ਥੋੜੀ ਜਿਹੀ ਅੱਗੇ ਆ ਕੇ ਗੁਰਦੁਆਰਾ ਸਾਹਿਬ ਆ ਗਿਆ, ਜਿੱਥੇ ਮਤਲਬ ਗਲਾਸ ਰੱਖੇ ਗਏ ਨੇ ਜਿਨ੍ਹਾਂ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਦੀ ਸੇਵਾ ਕਰਾਈ ਜਾਂਦੀ ਸੀ, ਪਿਲਾਇਆ ਜਾਂਦਾ ਸੀ ਜਿਹਦੇ ਵਿੱਚ। ਤੇ ਗੁਰਦੁਆਰਾ ਬਾਬਾ ਮੋਤੀ ਮਹਿਰਾ ਜੀ, ਮਤਲਬ ਉਹਨਾਂ ਦਾ ਇਹ ਘਰ ਸੀਗਾ ਤੇ ਇੱਥੋਂ ਦੁੱਧ ਦੀ ਸੇਵਾ ਜਾਂਦੀ ਸੀ ਛੋਟੇ ਸਾਹਿਬਜ਼ਾਦਿਆਂ ਦੇ ਲਈ।
ਬਾਬਾ ਮੋਤੀ ਰਾਮ ਮਹਿਰਾ ਜੀ ਦੇ ਪਵਿੱਤਰ ਯਾਦਗਾਰ ਸਥਾਨਾਂ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਅੰਦਰ ਸਵਰਗਵਾਸੀ ਬੀਬੀ ਸੁਖਵਿੰਦਰ ਕੌਰ ਦੀ ਪਤਨੀ ਸਰਦਾਰ ਹਰਦਾਸ ਸਿੰਘ ਜੀ, ਉਹਨਾਂ ਦੀ ਅੰਤਿਮ ਅਰਦਾਸ ਦੇ ਸਮਾਗਮ ਨੂੰ ਮੁੱਖ ਰੱਖਦੇ ਹੋਏ।
ਲਓ ਜੀ, ਇਹ ਸਾਰਾ ਇਤਿਹਾਸ ਲਿਖਿਆ ਹੋਇਆ ਇੱਥੋਂ ਦਾ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ।
ਹੈ।
ਇਹ ਨੇ ਜੀ ਉਹ ਗਲਾਸ ਜਿਨ੍ਹਾਂ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਇਆ ਗਿਆ ਸੀ।
ਗੁਰੂ ਮੋਤੀ ਰਾਮ ਜੀ ਪ੍ਰਵਾਨ ਕਰਨਾ। ਵਾਹਿਗੁਰੂ ਜੀ।
ਲਓ ਜੀ, ਆਪਾਂ ਅਗਲੇ ਗੁਰਦੁਆਰਾ ਸਾਹਿਬ ਆ ਗਏ, ਜਿਹੜਾ ਕਿ ਮੇਨ ਗੁਰਦੁਆਰਾ ਸਾਹਿਬ ਦੀ ਬਿਲਕੁਲ ਬੈਕ ਸਾਈਡ ਤੇ ਹੈ। ਤੇ ਇਹ ਗੁਰਦੁਆਰਾ ਸਾਹਿਬ ਉਹ ਆ ਮਤਲਬ ਜਿੱਥੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀ ਦੀਆਂ ਦੇਹਾਂ ਨੂੰ, ਇੱਧਰ ਜੰਗਲ ਹੁੰਦਾ ਸੀ ਉਦੋਂ, ਇੱਥੇ ਨਦੀ ਵਹਿੰਦੀ ਸੀ ਇੱਕ, ਤੇ ਇੱਥੇ ਸੁੱਟ ਦਿੱਤਾ ਸੀਗਾ ਉਹਨਾਂ ਦੀਆਂ ਦੇਹਾਂ ਨੂੰ ਜੰਗਲ ਦੇ ਵਿੱਚ। ਗੁਰਦੁਆਰਾ ਸ਼੍ਰੀ ਦੀਵਾਨਗੜ੍ਹ ਸਾਹਿਬ। ਲਓ ਜੀ, ਇਹ ਹੈਗਾ ਗੁਰਦੁਆਰਾ ਸ਼੍ਰੀ ਦੀਵਾਨਗੜ੍ਹ ਸਾਹਿਬ। ਸਤਾਰਾਂ ਸੌ ਚਾਰ ਈਸਵੀ ਦੇ ਜ਼ਾਲਮ ਮੁਗਲ ਸਰਕਾਰ ਨੇ ਬਾਬਾ ਜੋਰੇ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਨੂੰ ਬੜੀ ਬੇਰਹਿਮੀ ਨਾਲ ਗੁਰਦੁਆਰਾ ਫਤਿਹਗੜ੍ਹ ਸਾਹਿਬ ਸ਼ਹੀਦ ਕਰ ਦਿੱਤਾ ਸੀ। ਸ਼ਹੀਦੀਆਂ ਪਾ ਜਾਣ ਤੋਂ ਬਾਅਦ ਭਾਈ ਮੋਤੀ ਰਾਮ ਮਹਿਰਾ ਜੀ ਨੇ ਸਾਰੀ ਵਾਰਦਾਤ ਮਾਤਾ ਜੀ ਨੂੰ ਸੁਣਾਈ। ਮਾਤਾ ਜੀ ਨੇ ਇਹ ਬਚਨ ਸੁਣ ਕੇ ਵਾਹਿਗੁਰੂ ਜੀ ਦਾ ਭਾਣਾ ਮੰਨਦੇ ਹੋਏ ਅਰਦਾਸ ਕੀਤੀ।
ਤੇਰਾ ਕੀਆ ਮੀਠਾ ਲਾਗੇ ਦੇ ਕਹਿਣ ਅਨੁਸਾਰ ਸਰੀਰ ਤਿਆਗ ਦਿੱਤਾ, ਤਾਂ ਜ਼ਾਲਮਾਂ ਨੇ ਤਿੰਨੋਂ ਪਵਿੱਤਰ ਸਰੀਰ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਪਿੱਛੇ ਵਗਦੀ ਹੰਸਲਾ ਨਦੀ ਦੇ ਕੰਢੇ ਸੰਘਣੇ ਜੰਗਲ ਵਿੱਚ ਇਸ ਸਥਾਨ ਤੇ ਸੁੱਟ ਦਿੱਤੇ ਸਨ, ਜਿਸ ਵਿੱਚ ਭਿਆਨਕ ਮਾਰਖੋਰੇ ਜਾਨਵਰ ਰਹਿੰਦੇ ਸਨ। ਇਹਨਾਂ ਜਾਨਵਰਾਂ ਤੋਂ ਸਰੀਰਾਂ ਦੀ ਰਾਖੀ ਇੱਕ ਬੱਬਰ ਸ਼ੇਰ ਨੇ ਅੜਤਾਲੀ ਘੰਟੇ ਤੱਕ ਇਸ ਸਥਾਨ ਤੇ ਕੀਤੀ। ਦੀਵਾਨ ਟੋਡਰ ਮੱਲ ਤੇ ਸੰਗਤਾਂ ਨੇ ਇੱਥੇ ਆ ਕੇ ਪਵਿੱਤਰ ਸਰੀਰਾਂ ਦੀ ਸੰਭਾਲ ਕੀਤੀ। ਇੱਥੇ ਹੀ ਸਰੀਰਾਂ ਦਾ ਇਸ਼ਨਾਨ ਕਰਵਾ ਕੇ ਵਿਮਾਨ ਸਜਾ ਕੇ ਇੱਥੋਂ ਗੁਰਦੁਆਰਾ ਜੋਤੀ ਸਰੂਪ ਸਾਹਿਬ ਵਿਖੇ ਸੰਸਕਾਰ ਲਈ ਲਿਜਾਇਆ ਗਿਆ। ਸੂਬੇ ਸੰਸਕਾਰ ਲਈ ਦੀਵਾਨ ਟੋਡਰ ਮੱਲ ਕੋਲੋਂ ਖੜੀਆਂ ਮੋਹਰਾਂ ਮੰਗੀਆਂ। ਨੀਚੇ ਬਣਿਆ ਹੋਇਆ ਜੀ ਭੋਰਾ ਸਾਹਿਬ। ਇਹ ਉਹ ਸਥਾਨ ਹੈ ਜਿੱਥੇ ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦਿਆਂ ਦੇ ਦੀਆਂ ਦੇਹਾਂ ਸੁੱਟੀਆਂ ਸੀ ਉਹਨਾਂ ਨੇ। ਇੱਥੇ ਥੜਾ ਮਾਤਾ ਗੁਜਰੀ ਜੀ, ਇੱਥੇ ਮਾਤਾ ਗੁਜਰੀ ਜੀ ਦੀ ਦੇਹ ਪਈ ਸੀ। ਇੱਥੇ ਮਾਤਾ ਗੁਜਰੀ ਦੀ ਦੇਹ ਪਈ ਸੀ ਤੇ ਉੱਧਰ ਛੋਟੇ ਸਾਹਿਬਜ਼ਾਦਿਆਂ ਦੀ ਦੇਹ ਪਈ ਸੀ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਅੜਤਾਲੀ ਘੰਟਿਆਂ ਤੱਕ ਬੱਬਰ ਸ਼ੇਰ ਨੇ ਇੱਥੇ ਰਾਖੀ ਕੀਤੀ ਸੀ ਦੇਹਾਂ ਦੀ। ਤੇ ਇੱਥੇ ਬਾਬਾ ਜ਼ੋਰਾਵਰ ਸਿੰਘ ਜੀ ਦੀ ਦੇਹ ਪਈ ਸੀ ਔਰ ਇੱਥੇ ਬਾਬਾ ਫਤਿਹ ਸਿੰਘ ਜੀ ਦੀ ਦੇਹ ਪਈ ਸੀ। ਵਾਹਿਗੁਰੂ। ਤਿੰਨੋਂ ਦੇਹਾਂ ਇੱਦਾਂ ਪਈਆਂ ਸੀ। ਇਹ ਦੇਖੋ, ਨੀਚੇ ਥੜੇ ਬਣਾਏ ਗਏ ਨੇ।
ਜੰਗਲ ਹੁੰਦਾ ਸੀ ਉਹ ਟਾਈਮ।
ਉਸ ਸਮੇਂ ਜੰਗਲ ਦੇ ਵਿੱਚ ਇੱਥੇ ਹੰਸਲਾ ਨਦੀ ਚੱਲਦੀ ਸੀ, ਜਿਹਦੀ ਅੱਜ ਵੀ ਇੱਕ ਨਿਸ਼ਾਨੀ ਰੱਖੀ ਗਈ ਆ। ਨਹੀਂ, ਇੱਥੇ ਹੰਸਲਾ ਨਦੀ ਚੱਲਦੀ ਸੀ ਤੇ ਤਿੰਨੇ ਦੇਹਾਂ ਉੱਥੇ ਪਈਆਂ ਸੀ ਤੇ ਬੱਬਰ ਸ਼ੇਰ ਨੇ ਅੜਤਾਲੀ ਘੰਟੇ ਲਈ ਰਾਖੀ ਕੀਤੀ ਸੀ ਦੇਹਾਂ ਦੀ। ਵਾਹਿਗੁਰੂ। ਲਓ ਜੀ, ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ, ਜਿਹੜੀ ਕਿ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਆ। ਇੱਥੇ ਹੋਇਆ ਸੀ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਦਾ ਅੰਤਿਮ ਸੰਸਕਾਰ, ਜਿੱਥੇ ਮੋਹਰਾਂ ਵਿਛਾਈਆਂ ਗਈਆਂ ਸੀ। ਸੋ ਅੱਗੇ ਚੱਲ ਕੇ ਤੁਹਾਨੂੰ ਕਰਾਉਂਦੇ ਆ ਦਰਸ਼ਨ ਤੇ ਦਿਖਾਉਂਦੇ ਆ। ਠੰਡੇ ਜਲ ਦੀਆਂ ਛਬੀਲਾਂ ਚੱਲ ਰਹੀਆਂ ਨੇ, ਇੱਧਰ ਨਿੰਬੂ ਪਾਣੀ ਦੀ ਚੱਲ ਰਹੀ ਆ, ਉਧਰ ਜਲ ਜੀਰੇ ਦੀ ਤੇ ਹੋਰ ਮਿੱਠੇ ਪਾਣੀ ਦੀ ਛਬੀਲ। ਤੇ ਆਪਾਂ ਸੋਚਿਆ ਕਿ ਨਿੰਬੂ ਪਾਣੀ ਪੀ ਲੈਂਦੇ ਆ, ਸਕੰਜਵੀ ਆਪਾਂ।
ਇਹ ਲੱਗਿਆ ਹੋਇਆ ਜੀ ਗੁਰਦੁਆਰਾ ਸਾਹਿਬ ਦਾ ਸਾਰਾ ਇਤਿਹਾਸ। ਸਰਬੰਸਦਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨੂਰੇ ਨਜ਼ਰ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ ਉਮਰ ਨੌਂ ਸਾਲ, ਬਾਬਾ ਫਤਿਹ ਸਿੰਘ ਜੀ ਉਮਰ ਸੱਤ ਸਾਲ ਅਤੇ ਬਿਰਧ ਮਾਂ ਮਾਤਾ ਗੁਜਰੀ ਜੀ ਨੂੰ ਅਣਮਨੁੱਖੀ ਤਸੀਹੇ ਦੇ ਕੇ ਸ਼ਹੀਦ ਕਰਨ ਪਿੱਛੇ ਜ਼ਾਲਮ ਹਕੂਮਤ ਦੀ ਇਹ ਵੀ ਮਨਸਾ ਸੀ ਕਿ ਲੋਕਮਨਾਂ ਅੰਦਰ ਦਿੱਲੀ ਸਰਕਾਰ ਦੀ ਦਹਿਸ਼ਤ ਵਧਾਈ ਜਾ ਸਕੇ। ਇਸ ਮਨਸੂਬੇ ਤਹਿਤ ਸਾਹਿਬਜ਼ਾਦਿਆਂ ਅਤੇ ਮਾਤਾ ਜੀ ਦੇ ਅੰਤਿਮ ਸੰਸਕਾਰ ਲਈ ਨਾ ਪੂਰੀ ਪੂਰੀਆਂ ਹੋਣ ਵਾਲੀਆਂ ਸ਼ਰਤਾਂ ਰੱਖੀਆਂ ਗਈਆਂ। ਗੁਰੂ ਘਰ ਦੇ ਅਨੰਨ ਸੇਵਕ ਦੀਵਾਨ ਟੋਡਰਮਲ ਜੀ ਨੇ ਆਪਣੀ ਸਾਰੀ ਜ਼ਿੰਦਗੀ ਦੀ ਕਮਾਈ ਹੋਈ ਧਨ ਸੰਪਤੀ ਕੁਰਬਾਨ ਕਰਕੇ ਜ਼ਾਲਮ ਵਜੀਦ ਖਾਂ ਸੂਬਾ ਸਰਹੰਦ ਦੀ ਸ਼ਰਤ ਪੂਰੀ ਕਰਦਿਆਂ ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ ਇਸ ਜਗ੍ਹਾ ਤੇ ਧਰਤੀ ਦਾ ਉਹ ਟੁਕੜਾ ਖਰੀਦਿਆ, ਜਿਸ ਉੱਪਰ ਇੱਕੋ ਹੀ ਚਿਖਾ ਵਿੱਚ ਸਾਹਿਬਜ਼ਾਦਿਆਂ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰੀ ਜੀ ਦੇ ਪਵਿੱਤਰ ਸਰੀਰਾਂ ਦਾ ਸੰਸਕਾਰ ਕੀਤਾ ਗਿਆ, ਜਿੱਥੇ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮੁੱਖ ਪ੍ਰਕਾਸ਼ ਅਸਥਾਨ ਹੈ।
ਤਿਨ ਕੋ ਪਰਜਾ ਪੂਜਨ ਆਈ, ਤਿਨ ਕੋ ਪਰਜਾ ਪੂਜਨ ਆਈ, ਤਿਨ ਕੋ ਪਰਜਾ ਪੂਜਨ।
ਇੱਧਰ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਬਣਿਆ ਹੋਇਆ। ਅੱਛਾ ਜੀ, ਬਸ ਇਹ ਉਹ ਫੋਟੋ ਲੱਗੀ ਹੋਈ ਆ ਤੇ ਕਿਸ ਤਰ੍ਹਾਂ ਖੜਮੀਆਂ ਮੋਹਰਾਂ ਰੱਖ ਕੇ ਇਹ ਜਗ੍ਹਾ ਖਰੀਦੀ ਸੀ ਟੋਡਰਮਲ ਨੇ।
ਦਿਵਸ ਰਾਤ ਦੁਇ ਘੜੀ ਦਇਆ।